ਹੈਲੋ, ਹਾਂਜੀ, ਕਿਵੇਂ ਹੋਵੇ ਸਾਰੀ YouTube family? ਠੀਕ ਹੋਊਗੀ। ਪਰਮਾਤਮਾ ਮਿਹਰ ਭਰੇ ਸਭ ਦੇ ਸਿਰ ਤੇ ਹੱਥ ਰੱਖੇ, ਸਾਰੀ ਮੇਰੀ YouTube family ਤੰਦਰੁਸਤ ਹੋਵੇ। ਤੇ ਚਲੋ ਜੀ, ਹੁਣ ਆਪਾਂ ਕਰਦੇ ਆ ਮਸ਼ੀਨ ਦੀ ਸ਼ੁਰੂਆਤ, ਹਨਾ? ਤੇ ਜਿਹੜੀ ਭੈਣ ਨੇ ਦਿੱਤੀ ਹੈ, ਸਰਬਜੀਤ ਭੈਣ ਨੇ। ਕੱਪੜੇ ਧੋਣੇ ਬਹੁਤ ਔਖੇ ਹੋ ਜਾਂਦੇ ਨੇ ਹੱਥੀਂ, ਹਨਾ? ਖਾਸੇ ਦਿਨਾਂ ਦੀ ਖੜੀ ਸੀ, ਬਸ ਕਾਲ ਕਰ ਰੱਖੀ ਸੀ ਤੇ ਲਿਆਉਣ ਦੀ, ਪਰ ਇਹ ਸੋਚਿਆ ਨਹੀਂ ਸੀ ਵੀ ਭੈਣ ਗਿਫਟ ਕਰ ਦਊਗੀ। ਤੇ ਬਹੁਤ ਬਹੁਤ ਮੇਰੀ ਭੈਣ ਦਾ ਧੰਨਵਾਦ। ਹੁਣ ਪਾਉਂਦੇ ਆਪਾਂ ਮਸ਼ੀਨ 'ਚ ਕੱਪੜੇ। ਕੱਪੜੇ ਜਦੋਂ ਆਪਾਂ ਨੂੰ ਮਸ਼ੀਨ ਦਾ ਸੁਆਹ ਪਿਆ ਹੋਵੇ ਨਾ, ਹਨਾ, ਮਸ਼ੀਨ ਦਾ, ਆਪਾਂ ਤੋਂ ਨਹੀਂ ਕੱਪੜੇ ਧੋਤੇ ਜਾਂਦੇ। ਹੱਥੀਂ ਕੱਪੜੇ ਧੋਣੇ ਬਹੁਤ ਔਖੇ ਲੱਗਦੇ ਨੇ। ਅੱਜ ਮੈਂ ਤੁਹਾਨੂੰ ਕੈਮਰਾ ਘੁਮਾ ਕੇ ਦਿਖਾਉਂਦੀ ਆ ਮਸ਼ੀਨ। ਬਹੁਤ ਮਹਿੰਗੀ ਆਈ ਆ ਮਸ਼ੀਨ Sarabjit Kaur ਮਾਤਾ, ਪੂਰੀ ਖੁੱਲੀ ਡੁੱਲੀ ਆ। 19,500 ਦੀ ਆਈ ਆ। ਕਿਵੇਂ ਮਰਜ਼ੀ ਕੰਬਲ ਕੁੰਬਲ, ਕਿਵੇਂ ਮਰਜ਼ੀ। ਉਹ ਭੈਣ ਕਹਿੰਦੀ ਫਿਰ ਲੈ ਕੇ ਤਾਂ ਦੇਣਾ ਗਿਫਟ, ਕਹਿੰਦੀ ਫਿਰ ਐਂ ਆ ਵੀ ਉਹ ਤਾਂ ਹੋਵੇ, ਕਹਿੰਦੀ ਵੀ ਵਧੀਆ, 2-4 ਹਜ਼ਾਰ ਵੱਧ ਲੱਗ ਜੂ ਕਹਿੰਦੀ। ਤੇ ਪੂਰੀ ਵਧੀਆ, ਕਿੰਨੇ ਮਰਜ਼ੀ ਕੱਪੜੇ ਪਾਈ ਜਾਈਏ, ਕੋਈ ਉਹ ਨਹੀਂ। ਹਜੇ ਮੈਂ ਇਹ ਐਂ ਰੱਖਤੀ ਤੇ ਗੁੱਦ ਜੀ ਤੇ ਇਹਦੇ ਉਹ ਪਾਵੇ ਜੇ ਲਿਆਵਾਂਗੇ ਚਿਪਕਣ ਜਿਹੇ ਵਾਲੇ ਫੇਰ। ਪੂਰੀ ਵਧੀਆ ਮਜ਼ਬੂਤ ਆ। ਚਲੋ ਹੁਣ ਆਪਾਂ ਪਾਉਂਦੇ ਆ ਕੱਪੜੇ। ਹੱਥੀਂ ਧੋਣੇ ਤਾਂ ਬਾਹਲੇ ਔਖੇ ਲੱਗਦੇ ਨੇ।
ਉਹ ਜਿਹੜੀ ਪਹਿਲਾਂ ਵਾਲੀ ਮੇਰੀ ਸੀ ਨਾ, ਉਹ 8.5 ਲੀਟਰ ਦੀ ਸੀ, ਉਹ ਤਾਂ ਥੋੜ੍ਹਾ ਜਿਹਾ ਪਾਣੀ ਪੈਂਦਾ ਸੀ ਨਾ। ਇਹ 12.5 ਲੀਟਰ ਦੀ ਆ, ਬਹੁਤ ਵੱਡੀ ਹੈ ਤਾਂ। ਤੇ ਕਿਵੇਂ ਮਰਜ਼ੀ ਕੰਬਲ ਕੁੰਬਲ ਧੋ ਲਓ ਇਹ ਤਾਂ। ਚੱਲ ਆਪਾਂ ਕਰਦੇ ਹੁਣ ਨਵੀਂ ਮਸ਼ੀਨ ਦੀ ਸ਼ੁਰੂਆਤ ਮੇਰੀ ਭੈਣ ਦੀ। ਤਾਂ ਖੁਸ਼ੀ ਨਹੀਂ ਚੱਕੀ ਜਾਂਦੀ ਫਿਰ। ਹੁਣ ਆਪਾਂ ਇਹ 'ਚ ਲਿਆ ਕੇ ਸਰਫ ਪਾਉਂਦੇ ਹਾਂ। ਤੇ ਪਰ ਇੱਕ ਚੀਜ਼ ਮੈਂ ਬੜੀ ਦੇਖੀ ਹੈ ਨਾ, ਵੀ ਦੇਖੋ, ਇਹ ਸਾਰੀ ਪਿਆਰ ਦੀ ਗੱਲ ਹੁੰਦੀ ਹੈ। ਜਿੱਥੇ ਆਪਣਾ ਕਿਸੇ ਨਾਲ ਭੈਣ ਭਾਈ ਨਾਲ ਮਨ ਮਿਲ ਜੇ ਨਾ, ਉੱਥੇ ਆਪਾਂ ਨੂੰ ਇੱਕ ਪਿਆਰ ਜਿਹਾ ਬਣ ਜਾਂਦਾ। ਕੋਈ ਆਪਾਂ ਇਹ ਨਹੀਂ ਕਹਿੰਦੇ ਹੁੰਦੇ ਵੀ ਆਪਾਂ ਨੂੰ ਰਿਸ਼ਤੇਦਾਰ ਆਪਣੇ ਖਾਸ ਨੇ। ਅੱਜ ਕੱਲ੍ਹ ਰਿਸ਼ਤੇਦਾਰਾਂ ਨੂੰ ਨਾ ਲਿਹਾਜ਼ਾਂ ਵਾਲੀਆਂ ਕੰਮ ਕਰਦੀਆਂ ਨੇ, ਅਤੇ ਦਿਲਾਂ ਦੇ ਰਿਸ਼ਤੇ ਵੀ ਹੁੰਦੇ ਨੇ, ਪਿਆਰ ਦੇ ਅਤੇ ਦਿਲ ਦੇ ਰਿਸ਼ਤੇ ਜਿਹਨੇ ਬਣਾਉਣੇ ਨੇ, ਹੈ ਨਾ। ਕੋਈ ਰਿਸ਼ਤੇਦਾਰੀ ਨਹੀਂ ਹੁੰਦੀ ਵੀ ਆਪਾਂ ਰਿਸ਼ਤੇਦਾਰੀ ਕੀ ਹੁੰਦੀ ਆਪਾਂ ਨੂੰ, ਹੈ ਨਾ, ਉਹ ਵੀ ਆਪਾਂ ਨੂੰ। ਪਰ ਪਤਾ ਨਹੀਂ ਕੀ ਗੱਲ, ਅੱਧਿਆਂ ਦੇ ਤਾਂ ਮਿਰਚਾਂ ਲੱਗ ਗਈਆਂ। ਕੱਲ੍ਹ ਵੀ ਕੁਲਦੀਪ ਨੂੰ ਮਸ਼ੀਨ ਲੈ ਕੇ ਦੇਣ ਵਾਲੀ ਲੈ ਕੇ ਦਿੱਤੀ ਆ ਦੇਣ ਵਾਲੀ ਨੇ, ਹੈ ਨਾ। ਅਤੇ ਜਿੱਥੇ ਉਹਨੂੰ ਪਿਆਰ ਸੀ, ਉਹਨੇ ਲੈ ਕੇ ਚੀਜ਼ ਦੇ ਦਿੱਤੀ, ਹੈ ਨਾ। ਅੱਧੇ ਮੇਰੇ ਭੈਣ ਭਾਈ ਖੁਸ਼ ਬਹੁਤ ਹੋਏ ਨੇ, ਅੱਧਿਆਂ ਨੂੰ ਮਿਰਚਾਂ ਬਹੁਤ ਲੱਗੀਆਂ। ਚੱਲ ਲੱਗੀ ਜਾਣ ਦੇ, ਹੈ ਨਾ। ਜੋ ਜਿਹੋ ਜਿਹਾ ਦਿਮਾਗ ਹੁੰਦਾ ਕਿਸੇ ਦਾ, ਅਗਲਾ ਵਰਤੀ ਜਾਂਦਾ। ਅੱਜ ਆ ਜਾਊਗਾ ਨਜ਼ਾਰਾ ਆਪਾਂ ਨੂੰ ਕੱਪੜੇ ਧੋਣ ਦਾ। ਕਿੰਨੇ ਦਿਨ ਹੋ ਗਏ ਹੱਥੀਂ ਧੋਂਦੇ ਸੀ, ਹੱਥੀਂ ਨਾਲ ਉਹ ਗੱਲ ਜਿਹੀ ਨਹੀਂ ਬਣਦੀ ਜਦੋਂ ਆਪਾਂ ਨੂੰ ਮਸ਼ੀਨ ਦੀ ਆਦਤ ਬਣੀ ਹੋਵੇ ਨਾ। ਬਸ ਮੈਂ ਐਂ ਖੜ੍ਹੀ ਸੀ, ਮੈਂ ਦੀਵਾਲੀ ਕਰਕੇ ਦੀਵਾਲੀ 'ਤੇ ਲਿਆਉਂਗੀ। ਭੈਣ ਦਾ ਤਾਂ ਪਤਾ ਹੀ ਨਹੀਂ ਸੀ ਵੀ ਮੈਨੂੰ ਗਿਫਟ ਭੇਜ ਦੂਗੀ। ਭੈਣ ਨੇ ਆਪਦਾ ਖੁਸ਼ੀ ਨਾਲ ਭੇਜਿਆ, ਖੁਸ਼ੀ ਖੁਸ਼ੀ। ਮੇਰੀ ਭੈਣ ਨੂੰ ਮਹਾਰਾਜ ਤੰਦਰੁਸਤੀਆਂ ਬਖਸ਼ੇ, ਸੱਚੇ ਪਾਤਸ਼ਾਹ ਉਹਨੂੰ ਦੁੱਗਣਾ ਦੇਵੇ, ਹੈ ਨਾ, ਜਦੋਂ ਉਹ ਕਿਸੇ ਦੇ ਇੰਨੇ ਭਲੇ ਕਰਦੀ ਹੈ ਭੈਣ। ਨਹੀਂ, ਉਹ ਭੈਣ ਮੇਰੇ ਕਰਕੇ ਨਹੀਂ, ਉਹ ਬਹੁਤ ਪੁੰਨ ਦਾਨ ਕਰਦੀ ਹੈ ਭੈਣ। ਕੋਈ ਉਹ ਬਿਮਾਰ ਆ, ਠਮਾਰ ਆ, ਉਹ ਕਹਿੰਦੀ ਵੀ ਮੈਂ ਸੇਵਾ ਕਰਦੀ ਹੀ ਰਹਿੰਦੀ ਹਾਂ, ਕਿਸੇ ਨੂੰ 20,000, ਕਿਸੇ ਨੂੰ 50,000, ਕਿਸੇ ਨੂੰ ਕਿੰਨਾ ਕਿੰਨਾ, ਅਤੇ ਬਹੁਤ ਇਲਾਜ ਵਾਲਿਆਂ ਨੂੰ ਵੀ ਉਹ ਦਿੰਦੀ ਆ ਆਪਦੇ ਉੱਥੇ, ਅਤੇ ਬਹੁਤ ਪੁੰਨ ਦਾਨ ਕਰਦੇ ਆ ਉਹ ਭੈਣ ਵਰਗਾ। ਮੈਂ ਕਹਿੰਦੀ ਹਾਂ ਵੀ ਚਾਹੇ ਕਿਸੇ ਦੇ ਬਾਰ ਤਿੱਕਰ ਮਾਇਆ ਪਈ ਹੋਵੇ, ਹੈ ਨਾ, ਨਹੀਂ ਕਿਸੇ ਤੋਂ ਦਿਲ ਤੋਂ ਬਿਨਾਂ ਦਿੱਤੀ ਜਾਂਦੀ, ਪਰ ਇਹ ਵੀ ਦਿਲ 'ਤੇ ਮਹਾਰਾਜ ਦਵਾਵੇ ਨਾ ਜਦੋਂ, ਅਤੇ ਉਦੋਂ ਹੀ ਦਿੱਤੀ ਜਾਂਦੀ ਆ। ਅਤੇ ਮੇਰੀ ਭੈਣ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।